ਮੁੰਡੇ ਕਹਾਤ ਜੀ ਦੀ 750 ਮੀਚਾਤੀ ਮਨੋਟ ਜਾ ਰਿਹਾ ਹੈ ਆਉ ਆਪਾਂ ਵੀ ਇਸ ਸਟਾਪ ਦੀਆਂ ਹੀ ਸਰਵਣ ਦੇ ਕੋਇ ਮਾਤਾ ਗੁੜੀ ਜੀ ਸਹਿਸਨ ਰਿਤੋ ਆਪਣੇ ਇਧੇ ਪੈਂਡਾ ਇਤਿਹਾਸ ਸਰਵਣ ਕਰਦੇ ਹੋਏ ਮਹੀਨੇ ਦੀ ਅੰਤਰਾਸ ਆਪਕੇ ਸੰਗਤਾਂ ਨੇ ਦੇ ਬੇਵਤੀ ਕਰਦੇ ਕਲਪੋਰ ਕਾਲੀ ਰਾਹ ਨੂੰ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਨੂ ਚੱਡੰਡਾ ਪੈਂਡਾ ਹੋਇਆ ਅਤੇ ਫੇਰ ਸ਼ੁਰੂ ਹੋਈ ਬਿਖੜੇ ਬੈਠਦੇ ਸੇ ਇੱਕ ਕਰੜੀ ਯਾਤਰਾ ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਹਾ ਸੀ ਹਵਾ ਵਿੱਚ ਬਹੁਤ ਸਾਰਾ ਜੀਵਨ ਠਿੱਕੀ ਟੀਰ ਪਿੰਡੇ ਵਿੱਚ ਵੱਜ ਰਹੇ ਹੋਣ ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਰੋਹ ਤੇ ਅੱਗੇ ਮੌਤ ਦੇ ਹੁੰਦੇ ਵਰਤੇ ਵਰਗੀਆਂ ਸਸਾਂ ਨਦੀਆਂ ਗਰਮੀਆਂ ਛਾ ਲੈ ਰਾਂ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਰਦਾਰ ਜਿਆਨੇ ਸੀਨੇ ਨਾਲ ਲਾਇਆ ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਾਨਣ ਲਿਆ ਹੋਵੇ ਗੁਰੂ ਸਾਹਿਬ ਦਾ ਪਰਿਵਾਰ

ਕੀਰੂ-ਕੀਰੂ ਹੋ ਗਿਆ। ਮਾਤਾ ਗੁਦਰੀ ਜੀ ਛੋਟੇ ਸੇਬ ਝਾੜੀਆਂ ਨਾਲ ਇੱਕ ਪਾਸੇ ਲੱਗ ਗਏ। ਗੁਰੂ ਸਾਹਿਬ ਹੋਰ ਪਾਸੇ ਚਲੇ ਗਏ। ਇਹ ਸਾਤ ਕੋਹ ਦੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨ ਨੂੰ ਪ੍ਰਭ ਮਾਤਾ ਗੁਦਰੀ ਜੀ ਅਤੇ ਛੋਟੇ ਸੇਬ ਝਾੜੀਆਂ ਝਾੜੀਆਂ allele ਕੜਿਆਲੇ ਰੰਗ ਦਾ ਲੰਬਾ ਪੈਂਦਾ ਰਹਿ ਕਰਦੇ ਰਹੇ। ਅੱਜ ਉਹਦੀ ਰਾਤ ਨੂੰ ਸੁਲਾਤ ਕੰਮੇ ਮਾਸ਼ੀ ਜੀ ਦੀ ਛਾਂ ਵਿੱਚ ਗੁਰਜੇ ਗਜਾ ਗੁਰਜੇ। ਇੱਥੇ ਮਾਤਾ ਲక్ష్ਮੀ ਜੀ ਨੇ ਸਹਿਜ ਜਾਣ ਪੂਰਨ ਸਿਖਾਇਆ ਇਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਜੀ ਨੂੰ ਚਾਂਟ ਛਾਂਡ ਵਾਲਾ ਇੱਕ ਟੇਹਰ ਮਿਲਿਆ ਉਸੇ ਗੰਗੂ ਪਰਾਗਰ ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ ਸੀ ਉਸ ਨੇ ਆ ਕੇ ਨਮਸਕਾਰ ਕੀਤਾ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਖੁਸ਼ਕਹਾਂ ਮਿਲੇਗੀ ਕੀ ਮਾਤਾ ਜੀ ਨੇ ਛੋੜਿਆ ਸੇ ਆਜਾਦੇ ਨੂੰ ਨਾਲ ਲਿਆ ਅਤੇ ਗੰਗੂ ਤੇ ਪ੍ਰੋਸਾ ਕਰਿਆ ਉਸ ਨਾਲ ਚੱਲ ਕੇ ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੱਨੇ ਰਸਤੇ ਲੱਗਦੇ ਠਰੂ ਠਰੂ ਕਰਦੇ ਉਹ ਗੰਗੂ ਦੇ ਪਿੰਡ ਵੱਲ ਜਾਂਦੇ ਹੋਏ ਇਸ ਰੱਖਿਆ ਅਧਾਰ ਨਾਲ ਇਹ ਮਿਲਿਆ ਇਹ ਟਿਕਾਣਾ ਧੋਖੇ ਵਿੱਚ ਬਦਲ ਜਾਵੇਗਾ ਸ਼ੁਰੂ ਵਿੱਚ ਗੰਗੂ ਨੇ ਮਿੱਠੇ ਬੋਲ ਬੋਲੇ ਖਾਂ ਦੇ ਅਪ੍ਰੋਸਕਿਲਾ ਪਰ ਜਿਵੇਂ ਹੀ ਉਸਦੀ ਦੇਗਾ ਮਾਤਾ ਜੀ ਕੋਲ ਪੈ ਗੱਡੀ ਤੇ ਗਈ ਉਸ ਦਾ ਮੰਦਾਨਣ ਪਾਇਆ ਗੰਗੂ ਨੇ ਰਾਤ ਹਨੇਰੇ ਵਿੱਚ ਉਹ ਕੀਮਤੀ ਗੱਡੀ ਚੋਰੀ ਜਦ ਮਾਤਾ ਜੀ ਨੇ ਤਰੁ ਸੁਭਾਣਾਟ ਕੀਤਾ ਉਦੋਂ ਗੰਗੂ ਰਾਜ ਤੋਂ ਗੱਡੀ ਚੁੱਕੀ ਉਹ ਕਿਸੇ ਸੁਰੱਖਿਆ ਥਾਂ ਤੇ ਰੱਖ ਦਿੱਤੀ ਹੈ ਕੰਦੂ ਕੰਬੂ ਦੀ ਰੂਹ ਦੇ ਅੰਦਰ ਛੁਪਿਆ ਕਾਲ ਉਭਰੇ ਆਇਆ ਉਹ ਆਦੂ ਬੂਲਾ ਹੋ ਚੁੱਕੀ ਚਿਕਨ ਲੱਗਾ ਤੁਸੀਂ ਮੇਰੇ ਕੁੱਤੇ ਚੋਰੇ ਦਾ ਦੋਸ਼ ਲਗਾਉਂਦੇ ਹੋ ਹਣ ਹੋਣੇ ਨਹੀਂ ਤੁਹਾਨੂੰ ਮਰੰਡੇ ਕੋਤਵਾਲ ਦੇ ਹਵਾਲੇ ਕਰਦਾ ਹਾਂ ਮਾਤਾ ਗੁੰਦਰੀ ਜੀ ਨੇ ਪ੍ਰੇਮ ਪਰੇ ਬਚਨ ਨਾਲ ਸਮਝਾਇਆ ਵੇ ਪੁੱਤਰ ਜੇ ਗੱਲੀ ਲਾਖ ਨਹੀਂ ਹੈ ਤਾਂ ਕੋਈ ਗੱਲ ਨਹੀਂ ਪਰ ਕਿਸੇ ਹੋਰ ਨੂੰ ਸਾਡੀ ਖਬਰ ਨਾ ਕਰੀਂ ਪਰ ਧੋਖੇ ਬਾਦ ਗੰਧਨਾ ਮੰਨਿਆ ਤੇ ਮਰਿੰਡੇ ਨਗਰ ਵੱਲ ਨਿਕਲ ਤੁਰਿਆ ਮੁਗਲ ਫੌਜਾਂ ਨੇ ਗੰਗੂ ਦੀ ਇਤਲਾ ਤੇ ਮਰਿੰਡੇ ਆ ਹਮਲਾ ਬੋਲ ਦਿੱਤਾ ਉਹਨਾਂ ਮਾਤਾ ਗੁਜਰੀ ਅਤੇ ਦੋਵੇਂ ਛੋਟੇ ਸਹਿਬਜ਼ਾਦਿਆਂ ਬਾਬਾ ਜੋਰਾਵਰ ਜੀ ਅਤੇ ਬਾਬਾ ਫਤਿਹ ਜੀ ਨੂੰ ਰਾਤ ਮਰਿੰਡੇ ਦੀ ਕੋਟਵਾਲ ਵਿੱਚ ਜਾ ਡਕਿਆ ਮਰਿੰਡੇ ਤੋਂ ਉਹਨਾਂ ਨੂੰ ਸਰਹੰਦ ਲਿਜਾਇਆ ਗਿਆ ਇੱਥੋਂ ਹੀ 11 ਫੌਜ ਸਹਿਬਜ਼ਾਦਿਆਂ ਨੂੰ ਸਰਹੰਦ ਦੇ ਵਿੱਚ ਖਾਂ ਕੋਲ ਪੇਸ਼ ਕੀਤਾ ਗਿਆ ਜਿੱਥੇ ਸਹਿਬਜ਼ਾਦਿਆਂ ਨੇ ਚੁੱਪ ਕੇ ਸਲਾਮ ਕਰਨ ਦੀ ਜਾਇਜ਼ ਇਹ ਮਾਤਾ ਜੀ ਬਨੋਦੀਤੀ ਸਿੱਖਿਆ ਦਾ ਨਤੀਜਾ ਸੀ। ਅਗਲੇ ਦਿਨ ਬਾਰਾਪੁਰ ਪੇਸ਼ੀ ਵਾਲੇ ਸਹਿਬਜ਼ਾਦਿਆਂ ਦੀ ਫਿਰ ਉਸੇ ਦਿਨ ਨਾਲ ਪਰੇ ਹੋ ਗਏ। ਸੁਬੇਦਾਰ ਅਤੇ ਉਸ ਦੇ ਕਰਿੰਦਿਆਂ ਵੱਲੋਂ ਦਿੱਤੇ ਚਾਰਲੇ ਪੱਖੋਂ ਵੱਖਰੇ ਗਏ। ਗ੍ਰਾਮ ਉਪਨਿਆਏ। ਉਸੇ ਰਾਤ ਮੋਤੀराम ਮਹਿਰਾ ਜੀ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਅਤੇ ਸਹਿਬਜ਼ਾਦਿਆਂ ਦੇ ਦਰਦ ਲੈ ਕੇ ਠੰਡੇ ਬਰਤਕ ਪਰਤ ਗਏ। ਇਹ ਅਨੰਦਪੁਰ ਸਾਹਿਬ ਤੋਂ ਨਿਕਲਣ ਲੱਗ ਰਹੇ। ਇਹ ਸਾਰੀ ਯਾਤਰਾ ਮਾਤਾ ਜੀ ਦੇ ਘਰ ਤੋਂ ਵਿਖਰੇ ਪੈਂਦੇ ਵਾਲੇ ਸੀ। ਮਾਤਾ ਗੁਜਰੀ ਜੀ ਨੇ ਆਪਣੇ ਪੁੱਤਰਾਂ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਦਿੱਤੀ। ਸਾਨੇ ਦੇ ਰਹੇ ਸਭੋਂ ਵੱਨਾ ਤੋਂ ਬਿਤੀ ਸ਼ਹਾਦਤ ਲਈ ਅਗਲੀ ਸਭਕ ਸਿਖਾ ਕੇ ਤਿਆਰੀ ਕਰਦੇ ਸਨ। ਬਾਈ ਗੁਰ ਜੀ ਦਾ ਘਰ ਸਾਰਾ ਵਹਿੰਗੂ ਜੀ ਦੀ